ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਆਸ ਕਰਦੇ ਹਾਂ ਜੀ ਸਾਰੇ ਕਾਇਮ ਹੋਵੋਗੇ। ਸੋ ਵਲੌਗ ਦੀ ਸ਼ੁਰੂਆਤ ਆ, ਸ਼ੁਰੂਆਤ ਸ਼ਾਮ ਨੂੰ ਆ। ਸੋ ਜਸਮਨ ਨੂੰ ਲੈਣ ਚੱਲੇ ਆ ਤੇ ਮੈਂ ਕਿਹਾ ਵਲੌਗ ਸ਼ੁਰੂ ਕਰ ਦਿੰਨੇ ਆ। ਵਲੌਗ ਦਾ ਕਿਹੜਾ ਟਾਈਮ ਆ, ਜਿੱਲੇ ਮਰਜ਼ੀ ਸ਼ੁਰੂ ਕਰ ਲਓ, ਹਨਾ। ਤੇ ਹੋਰ ਸੁਣਾਓ ਮਿੱਤਰੋ, ਕਿੱਦਾਂ? ਸੋ ਆਪਣਾ ਪ੍ਰੋਗਰਾਮ ਬਣ ਰਿਹਾ ਆ। ਪ੍ਰੋਗਰਾਮ ਤੇ ਵੈਸੇ ਕਦੋਂ ਦਾ ਹੀ ਬਣੀ ਜਾਂਦਾ, ਮੈਂ ਦੱਸੀ ਤਾਂ ਕਦੋਂ ਦਾ ਹੀ ਜਾਂਦਾ ਆ। ਵੈਸੇ ਜਿੱਲੇ ਜਾਣਾ ਹੈ ਓਲੇ ਦੱਸਾਂਗੇ। ਫਿਲਹਾਲ ਅਸੀਂ ਜਾਵਾਂਗੇ ਰਿਸ਼ੀਕੇਸ਼। ਰਿਸ਼ੀਕੇਸ਼ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦੇਣਾ ਵੀ ਘੁੰਮਣ ਫਿਰਨ ਵਾਲੀ ਟੂਰਿਸਟ ਪਲੇਸ ਆ, ਵਧੀਆ ਸ਼ਹਿਰ ਆ। ਸੋ ਉਹਦੇ ਲਾਗੇ ਮਨਸੂਰੀ ਵੀ ਪੈ ਜਾਂਦਾ ਆ ਤੇ ਦੇਹਰਾਦੂਨ ਵੀ ਹੈਗਾ ਆ। ਬਾਊ ਮੈਨੂੰ ਆਪਣਾ ਮੁੰਡਾ ਸੱਜਣ ਮਿੱਤਰ ਆ ਪਿੰਡੋਂ, ਉਹ ਘੁੰਮਿਆ ਫਿਰਿਆ ਕਾਫੀ ਤੇ ਉਹ ਕਹਿੰਦਾ ਸੀਗਾ ਕਿ ਆਪਾਂ ਜਾਵਾਂਗੇ। ਤੇ ਸੋ ਦੇਖਦੇ ਆਂ ਕਿੱਦਣ ਬਣਦਾ। ਬਣਨਾ ਤੇ 2-4 ਦਿਨ ਦੇ ਵਿੱਚ ਹੀ ਆ ਪ੍ਰੋਗਰਾਮ, ਐਡੀ ਜਲਦੀ ਵੀ ਨਹੀਂ, 2-4 ਦਿਨ ਦੇ ਵਿੱਚ ਬਣੂਗਾ ਪ੍ਰੋਗਰਾਮ। ਸੋ ਤੁਸੀਂ ਪਿਆਰ ਦੇਣਾ ਆ, ਵਲੌਗ ਵਧੀਆ ਤਰੀਕੇ ਨਾਲ ਪਾਵਾਂਗੇ ਤੇ 2-4 ਦਿਨ ਦੀਆਂ ਬੀਬੀ ਕੋਲੋਂ ਲਵਾਂਗੇ ਛੁੱਟੀਆਂ ਤੇ 2-4 ਦਿਨ ਘੁੰਮ ਫਿਰ ਕੇ ਆਵਾਂਗੇ। ਤੇ ਬਾਕੀ ਤਾਂ ਘੁੰਮੇ ਆ ਕਈ ਜਗ੍ਹਾ, ਸ਼ਿਮਲਾ, ਡਲਹੌਜ਼ੀ, ਚੰਬਾ, ਕਈ ਸਾਰੇ ਸ਼ਹਿਰ ਘੁੰਮੇ ਆ ਤੇ ਮਨਸੂਰੀ ਨਹੀਂ ਗਿਆ, ਰਿਸ਼ੀਕੇਸ਼ ਵੀ ਗਿਆ ਆ, ਪਰ ਛੋਟੇ ਹੁੰਦਿਆਂ ਗਏ ਆ। ਤੇ ਉਹਨੇ ਨਾਂ ਲਿਆ ਤੇ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਚੱਲ ਪਾਂਗੇ। ਸੋ ਜਾਵਾਂਗੇ, ਪ੍ਰੋਗਰਾਮ ਬਣੂਗਾ ਤਾਂ। ਬਾਕੀ ਦੇਖਦੇ ਆ ਕੀ ਗੱਲਬਾਤ ਹੁੰਦੀ ਹੈ। ਫਿਲਹਾਲ ਆਪਾਂ ਜਸਮਨ ਨੂੰ ਲੈ ਆਈਏ। ਤੇ ਮਿੱਤਰੋ, ਖਿੱਚ ਕੇ ਰੱਖਿਆ ਕਰੋ ਕੰਮ, ਲਾਈਕ ਕਮੈਂਟ ਵਾਲਾ ਕੰਮ ਖਿੱਚ ਕੇ ਰੱਖਿਆ ਕਰੋ। ਬਸ ਇੰਨੀ ਕੁ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਆ ਕਰੋ, ਜਿਹੜੇ ਦੇਖਦੇ ਆ ਨਾ, ਜਿੰਨੇ ਕੁ ਵੀ ਤੁਸੀਂ ਦੇਖਦੇ ਹੋ ਮੇਰਾ ਬ੍ਰਦਰ, ਲਾਈਕ ਜ਼ਰੂਰ ਕਰਿਆ ਕਰੋ। ਇੱਕ ਲਾਈਕ ਇਹਦਾ ਬਟਨ ਹੀ ਨੱਪਣਾ ਹੁੰਦਾ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਦਾ ਹੈਗਾ। ਸੋ ਰਿਕੁਐਸਟ ਆ ਮੇਰਾ ਵੀਰ, ਜਿਹੜੇ ਆਪਣੇ ਨੂੰ ਵੇਖਦੇ ਆ ਵੀਰ ਭੈਣ ਭਰਾ, ਸੋ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਤਾਂ ਜ਼ਰੂਰ ਕਰਿਆ ਕਰੋ ਨਾ। ਤੇ ਬਾਕੀ ਵਲੌਗ ਇਦਾਂ ਹੀ ਆਉਂਦੇ ਰਹਿਣਗੇ ਖਿੱਚ ਖਿੱਚ ਕੇ। ਤੇ ਤੁਸੀਂ ਪਿਆਰ ਦੇਣਾ, ਉਹ ਬਾਕੀ ਕੰਮ ਤੁਹਾਡਾ ਆ। ਤੇ ਲੈ ਆਈਏ ਜਸਮਨ ਨੂੰ, ਜਸਮਨ ਨੂੰ ਗੱਡੀ 'ਚ ਬਿਠਾ ਕੇ ਫਿਰ ਅਗਲੀ ਗੱਲਬਾਤ ਕਰਦੇ ਆਂ। ਕੀ ਕਰ ਦੋ ਮੇਲੇ ਨੂੰ?
ਬਾਏ ਮੇਲੇ।
ਬਾਏ ਮੇਲੇ। ਸਤਿ ਸ੍ਰੀ ਅਕਾਲ ਤੇ ਬੁਲਾ ਦੋ ਆਡੀਅੰਸ ਨੂੰ।
ਸਤਿ ਸ਼੍ਰੀ ਅਕਾਲ।
ਆਡੀਅੰਸ, ਕੀ ਹਾਲ ਚਾਲ ਨੇ? ਪੂਰਾ ਚੰਗੀ ਤਰ੍ਹਾਂ ਬੋਲੋ ਨਾ।
ਹਾਂਜੀ, ਬਹੁਤ ਸੁਣਾਓ।
ਬਹੁਤ ਸੁਣਾਓ ਨਹੀਂ, ਹੋਰ ਸੁਣਾਓ।
ਹੋਰ।
ਇੱਧਰ ਮੂੰਹ ਤੇ ਕਰੋ, ਇੱਧਰ ਚੰਨ ਵਰਗਾ ਮੁਖੜਾ ਤੇ ਕਰੋ ਆਪਣਾ। ਉਹ ਤੁਹਾਡੀ ਨੂੰ, ਉਹ ਜਸਮਨ ਦਾ ਰਿਮੋਟ ਕਿੱਥੇ ਰੱਖਿਆ ਤੂੰ? ਮਾਰ ਵੀ ਰਿਮੋਟ ਨਹੀਂ ਲੱਭਦਾ ਪਿਆ। ਉਹ ਡੈਡੀ ਨੇ ਟੀਵੀ ਵੇਖਣਾ ਤੇ ਮੈਨੂੰ ਗਾਲਾਂ ਪੈਣੀਆਂ ਈ। ਉਹ ਇਹਨੇ ਕਿੱਥੇ ਰੱਖਤਾ ਉੱਧਰ? ਉਹ ਨਹੀਂ, ਨਹੀਂ। And good evening.
ਹਾਂਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਬੜੇ ਕਿਊਟ ਲੱਗ ਰਹੇ ਹੋ। ਆਏ ਹਾਏ, ਆ ਜਾ, ਡੈਡੀ ਕੋਲ ਬਿਠਾਵਾਂ ਗੱਡੀ 'ਚ?
ਹਾਂਜੀ।
ਰੁਕ ਜਾ, ਰੁਕ ਜਾ, ਗੱਡੀ 'ਚ ਬੈਕ ਕਰ ਲਾਂ।
ਇੱਧਰ ਆ ਜਾਓ, ਕਰ ਲੈਣ ਦਿਓ, ਗੱਡੀ ਅੰਦਰ ਕਰ ਲੈਣ ਦਿਓ। ਆ ਜਾਓ, ਬਿਠਾਵਾਂ। ਇੱਕ ਮਿੰਟ ਰੁਕ ਜਾਓ, ਇੱਧਰ ਆਓ। ਜਸਮਨ, ਆਹ ਕਿਹੜੀ ਗੱਡੀ ਆ? ਇਹਦਾ ਨਾਂ ਕੀ ਆ?
ਇਹ ਪੁੱਤ, ਇਹ ਪਾਪਾ ਦੀ।
ਚਲ ਆ ਜਾਓ, ਆ ਜਾਓ, ਬਿਠਾਵਾਂ ਤੈਨੂੰ। ਆ ਜਾਓ, ਆ ਜਾਓ। ਫੜਿਆ। ਉਹ ਡੈਡੀ ਕੀ ਕਰਨ ਡਏ ਆ? ਹਾਂ ਜੀ, ਹਾਂ ਜੀ। ਮੈਂ ਲੱਭਦਾ ਇੰਨਾ ਆ, ਕਿਤੇ ਇੱਥੇ ਹੋਣਾ ਆ। ਚਲੋ, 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 ਚਲੋ। ਚਲੋ, ਚਲੋ। ਆ ਬਿਠਾ ਲਓ ਇਹਨੂੰ। ਚਲੋ, ਬਹਿ ਜਾਓ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹ ਕੀ ਗੱਲ ਹੋਈ ਹੈ ਨਾ, ਇਹ ਜਸਮਨ ਦੇ ਚਪੇੜ ਜਿਹੜੀ ਮਾਰਨੀ ਚੰਗੀ ਗੱਲ ਥੋੜ੍ਹੀ ਕੋਈ।
ਆਹੋ।
ਇਹ ਕੀ ਕਹਿਣਾ ਚਾਹੇਂਗੀ ਮੈਡਮ ਨੂੰ?
ਮੈਂ?
ਆਹੋ।
ਮੈਂ ਕਿਹਾ ਮੈਂ ਜਾਵਾਂ ਮੈਡਮ ਨੂੰ ਜਰੀ ਕੁ ਸੂਤ ਕਰਾਂ ਜਾ ਕੇ।
ਆਹ, ਸਿੱਧੀ ਪੱਧਰੀ ਗੱਲ ਆ, ਇਹ ਥੋੜ੍ਹੀ ਗੱਲ ਆ, ਸਾਡੇ ਪੋਤੇ ਨੂੰ ਕਹਿਣਾ ਨਹੀਂ ਕੁਛ ਵੀ।
ਮੈਂ ਕਿਹਾ ਸਾਡਾ ਮੁੰਡਾ ਤਾਂ ਘੂਰੀ ਵੀ ਨਹੀਂ ਝੱਲਦਾ ਪਿਆ, ਅਸੀਂ ਨਾ ਉਹਨੂੰ ਮਾਰੀ ਏ ਘੂਰੀ।
ਅਸੀਂ ਰੱਖਿਆ ਲਾਡਲਾ।
ਹੈਂ?
ਕਹਿ ਪੜ੍ਹੇ ਚਾਹੇ ਨਾ ਪੜ੍ਹੇ, ਕਹਿਣਾ ਨਹੀਂ ਕੁਛ।
ਆਹੋ, ਸਾਰੇ ਇਹ ਨਹੀਂ ਕਹਿਣਾ।
ਸਿੱਧੀ।
ਨਹੀਂ, ਮੂੰਹ ਨਾਲ ਸਮਝਾਏ ਨਿਆਣੇ ਨੇ, ਮੇਰੇ ਕੋਲ ਫਰਿਆਦ ਕੀਤੀ, ਮੇਰੇ ਬੀਬੀ ਇੱਥੇ ਮਾਰੀ ਚਪੇੜ।
ਤੇਰੇ ਨਾਲ ਪਿਆਰ ਆ ਨਾ ਫਿਰ ਉਹਦਾ। ਹਾਂਜੀ ਮਿੱਤਰੋ, ਆ ਜਾ, ਆ ਜਾ, ਆ ਜਾ, ਆ ਜਾ। ਕੀ ਹਾਲ ਚਾਲ ਆ? ਜਸਮਨ ਜੀ ਆ ਚੁੱਕੇ ਆ। ਬਾਏ ਬਾਏ ਬੁਲਾ ਕੇ ਆਊਗਾ ਸਾਰਿਆਂ ਨੂੰ ਤੇ ਮਿਲਦੇ ਆਂ ਗੱਡੀ 'ਚ ਬਹਿ ਕੇ। ਸੋ ਚੱਲੇ ਆਂ ਜੀ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਜਸਮਨ ਜੀ, ਇਧਰ, ਇਧਰ ਕੋ, ਇਧਰ ਕੋ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ।
ਕਿਆ ਠੀਕ ਠਾਕ ਹੋ?
ਠੀਕ ਠਾਕ।
ਕਿ ਅਜੇ ਨੀਂਦ ਦੇ ਵਿੱਚ ਆ ਮੈਂ, ਤਾਂ ਕਰਕੇ ਥੋੜ੍ਹਾ ਜਿਹਾ ਨਾ ਪ੍ਰੋਬਲਮ ਚ ਕੰਮ ਹੈ। ਕਿ ਅਜੇ ਤੱਕ ਸੁਰਤ ਸੰਭਾਲੀ ਨਹੀਂ ਗਈ ਆਪਣੇ ਮਿੱਤਰ ਪਿਆਰਿਆਂ ਕੋ। ਕੋਈ ਗੱਲ ਨਹੀਂ, ਕਿ ਬਾਅਦ ਚ ਕਰਦੇ ਆਂ ਗੱਲ। ਜਸਮਨ, ਕਹਿ ਦੇ। ਇਹ ਉਤਰ ਜਾਓ ਹੁਣ। ਚਲੋ, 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 ਹੁਣ ਪਖੰਡ ਈ ਕਰੀ ਜਾਂਦੇ, ਸਕੂਲੇ ਤੇ ਜਾਣਾ ਹੀ ਪੈਣਾ ਆ। ਚਲੋ, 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 ਚਲੋ। ਬਾਏ। ਚਲੋ, ਚੱਲ ਜੀ। ਆ ਸ਼ਾਮੀਂ ਆ ਜਾਓ। ਆਵਾਂਗੀ ਨਹੀਂ, ਆਵਾਂਗਾ ਹੁੰਦਾ ਪੁੱਤ।
ਆਵਾਂਗੇ ਸ਼ਾਮੀਂ, ਠੀਕ ਹੈ।
ਆਹੋ, ਕਰ ਦੋ ਬੰਦ। Bye bye.
Bye bye.
ਚਲੋ, ਜਾਓ ਅੰਦਰ। Love you.
Papa.
Love you.
Love you too.
Bye bye ਮੇਰਾ ਪੁੱਤ। ਮੇਰੀ ਬੁੱਗੀ ਆ ਨਾ ਤੂੰ? ਕੀ ਆ ਮੇਰੀ ਬੁੱਗੀ? ਕੀ?
ਬੁੱਗੀ।
ਬੁੱਗੀ, ਕਿੱਧਰ ਦੇਖਦੇ ਪਏ ਹੋ?
ਉਹ ਤਾਰਾਂ ਚ ਕਾਂ ਤੋਂ ਡਰੀ ਜਾਂਦਾ।
ਲੈ ਦਾ ਕਰਤੀ ਉਹੀ ਗੱਲ ਫੇਰ। ਡਰੀ ਜਾਂਦਾ, ਜੱਟ ਹੋ ਕੇ ਡਰੀਦਾ ਨਹੀਂ ਹੁੰਦਾ। ਲੈ ਲੋ। ਚੱਲ ਗਿਆ ਅੰਦਰ ਹੀ। ਹਾਂ, ਦੇਖ ਲਿਆ, ਅੱਜ ਤਾਰ ਤੇ ਬੈਠੇ, ਅੱਜ ਨਹੀਂ ਢੀਕਣਾ ਉਹਨੇ। ਕੀ ਬੰਦਾ ਆ, ਬਹੁਤ ਡਰਦਾ ਆ। ਇਹ ਮਾਮਿਆਂ ਦੇ ਰਹਿ ਰਹਿ ਡਰਨ ਲੱਗ ਪਿਆ, ਕਿਤੇ ਸਾਡੇ ਕੋਲ ਜ਼ਿਆਦਾ ਰਿਹਾ ਹੁੰਦਾ ਨਾ, ਤੇ ਇੰਜਰ ਪਿੰਜਰ ਇਹ ਖੋਲ੍ਹਣੇ ਸੀਗੇ ਨਾ, ਇਹਨੇ ਅਗਲਾ ਡਰਾ ਦੇਣਾ ਕਰਨਾ ਸੀ, ਆਪ ਨਹੀਂ ਡਰਨਾ ਕਰਨਾ। ਇਹ ਸਾਡੀ ਗਾਰੰਟੀ ਆ। ਤੇ ਮਾਮਿਆਂ ਦੇ ਰਹਿ ਰਹਿ ਕੁੜੀ ਆ, ਡਰਪੋਕ ਹੋ ਗਿਆ, ਚੱਲ ਗਿਆ ਅੰਦਰ, ਦੇਖਿਆ। ਵਾਹ। ਬਾਏ। Okay, okay, okay.
ਸੋ ਲਓ ਜੀ, ਜਸਮਨ ਨੂੰ ਦਿੱਤਾ ਛੱਡ ਤੇ ਏਸੀ ਲਾਈਏ, ਗਰਮੀ ਬਹੁਤ ਆ। ਉਹ ਢਿੱਲਾ ਸੀਗਾ ਤਾਂ ਨਹੀਂ ਲਾਇਆ। ਤੇ ਹੁਣ ਕਰਦੇ ਅਗਲੀ ਗੱਲਬਾਤ। ਜੋ ਤੁਹਾਡਾ ਉਸਤਾਦ ਕਹਿੰਦਾ ਸੀ, ਬੰਦੇ ਸਾਡੇ ਆ ਗਏ ਜਿਮ ਦੇ ਵਿੱਚ ਫੇਰ ਅਗਲੇ ਦਿਨ। ਕਿਆ ਬਾਤ, ਅੱਜ ਦੇਖਦੇ ਕੀ ਲਾਉਨੇ ਆ। ਅੱਜ ਵਾਰਮ ਅਪ ਚੱਲਦਾ ਪਿਆ ਆ। ਆਹ ਮੁੰਡਾ ਏਪੀ ਭਰਾ ਆ ਆਪਣਾ।
ਯਾਰ, ਕੋਚ ਦੀ ਕੋਈ
ਯਾਰ, ਕੋਚ ਦੀ ਇੱਜ਼ਤ ਕਰ ਵਲੌਗ ਦੇ ਵਿੱਚ। ਚੱਲ ਲਾ ਲੈਨੇ ਆ। ਇਹ ਤਗੜੇ ਆ, ਕਈਆਂ ਦੇ ਬਹੁਤੇ ਪਤਲੇ ਹੁੰਦੇ ਆ। ਠੀਕ ਆ ਤੇਰਾ ਸਰੀਰ, ਪਰ ਥੱਲਿਓਂ ਵੀ ਥੋੜਾ ਚੌੜਾ ਹੋਵੇ ਨਾ ਇਹਦਾ ਸਰੀਰ, ਹੋਰ ਵਧੀਆ ਲੱਗੇ।
ਯਾਰ, ਮੇਰੇ ਨਾ ਸੱਟਾਂ ਲੱਗਣ ਕਰਕੇ ਮੈਂ ਲੈਗ ਬਹੁਤ ਘੱਟ ਲਾਈ ਦੀ ਆ।
ਹਾਂ, ਇਹ ਬੰਦਾ ਸਾਡਾ ਅਕੈਡਮੀ 'ਚ ਵੀ ਗਿਆ ਸੀਗਾ, ਕਬੱਡੀ ਕਬੱਡੀ ਖੇਡਦਾ ਰਿਹਾ ਤੇ ਹੁਣ ਤੁਹਾਡੀ ਸੱਟਾਂ ਲੱਗ ਗਈਆਂ ਬੰਦੇ, ਇੰਜਰੀਆਂ ਹੋ ਗਈਆਂ, ਮੇਜਰ ਇੰਜਰੀਆਂ। ਲੈ ਬਈ, ਲਾਓ ਫਿਰ ਮੈਂ ਵੀ ਆਵਾਂ ਬਈ। ਚੱਲ ਸਾਬੀ, ਹੋ ਜਾ ਸ਼ੁਰੂ। ਲੱਗ ਪਏ ਸਾਡੇ ਬੰਦੇ।
ਮੇਰਾ ਦਿਲ ਨਹੀਂ ਨਾ ਲੱਗਦਾ।
ਯਾਰ, ਪਿਆਰ ਹੁੰਦਾ, ਗੱਲ ਪਿਆਰ ਦੀ ਉਸਤਾਦ। ਲੈ, ਕਿੰਨੀਆਂ ਕਿੰਨੀਆਂ ਲਾਉਣੀਆਂ? ਅਗਲਾ ਸੈੱਟ ਮੈਂ ਲਾਉਣਾ ਤੁਹਾਡੇ ਨਾਲ।
ਇਹ ਨਾ ਵਿੱਚ ਦੱਸੀ ਕਿ ਸਾਬੀ ਚੱਪਲ ਪਾ ਕੇ ਆਉਂਦਾ ਜਿਮ।
ਚੱਪਲ ਪਾ ਕੇ ਆਉਣਾ ਤੇ ਮੈਂ ਤਾਂ ਦੱਸਣਾ ਆ। ਦੱਸ, ਜਿਮ ਦੇ ਵਿੱਚ ਚੱਪਲ ਪਾ ਕੇ ਆਉਣਾ, ਕਾਰਨ ਦੱਸ ਇਹਦਾ।
ਕਾਰਨ ਇਹ ਕਿ ਉਹ ਚੱਕਰ ਆਉਂਦੇ, ਮੈਂ ਬੂਟ ਪਾਣਾ ਗਰਮੀ 'ਚ।
ਬਹੁਤ ਚੱਕਰ ਆਉਂਦੇ ਤੈਨੂੰ। ਲੈ ਬਈ ਸਾਬੀ ਵੇਖੋ ਕਲੋਲਾਂ ਕਰਦਾ ਹੋਇਆ। ਇਹ ਸਾਲਾ ਰੌਣਕ ਆ ਜਿਮ ਦੀ। ਸਾਹ ਜੀ, ਚੇਲਾ ਤੁਹਾਡਾ ਬਹੁਤ ਭੁੜਕਦਾ ਆ।
160, 40 40 ਚਾਰ ਸੈੱਟ ਲੱਗ।
ਕਿੰਨੀਆਂ ਹੋ ਗਈਆਂ ਤੁਹਾਡੀਆਂ?
160।
ਤੇ ਚਾਰ ਸੈੱਟ ਕਿੱਥੇ ਲੱਗੇ?
ਚੰਡਾ ਨਾ ਖਾਈਂ।
ਉਸਤਾਦ ਨੂੰ ਏਡੀ ਗੱਲ ਕਹਿਣੀ, ਚੰਡਾ ਨਾ ਖਾਈਂ, ਬੜੀ ਮਾੜੀ ਗੱਲ ਆ ਯਾਰ।
ਨਹੀਂ, ਉਹ ਗੱਲ ਇੱਥੇ ਆ।
ਤਾਂ ਹੀ ਨਹੀਂ ਨਾ ਕੁਛ ਬਣਦਾ ਇਹਦਾ।
ਸਟਾਲ ਬਣਾਉਣਾ।
ਇਹਨੇ ਕੀ ਬਣਨਾ, ਕੱਛਾਂ ਦੇ ਵਿੱਚ ਘੁੰਮਦਾ ਆ। ਲਓ ਜੀ, ਬੀਬੀ ਸਾਡੇ ਅੰਦਰ ਦਰਸ਼ਨ ਹੋਏ ਆ ਅੱਜ ਤੇ। ਬੀਬੀ ਥੱਲੇ ਰਹੀ ਮੇਰੇ ਹਿਸਾਬ ਨਾਲ, ਹਨਾ? ਅੱਜ ਨਹੀਂ ਉੱਪਰ ਗਈ? ਰੋਟੀ ਕਾਹਦੇ ਨਾਲ ਖਾਣੇ ਅੱਜ?
ਸ਼ੱਕਰ ਨਾਲ।
ਓ wow, beautiful, very nice Kailash Kaur ji, इतना सुंदर खाना खा रहे हो तुम, मक्खन भी खा लेते हो, फिर भी औखे लगते हो। ਜਨਾਬ ਬੈਠੇ ਆ ਬਾਹਰ, ਰੁੱਸੇ ਹੀ ਫਿਰਦੇ ਆ ਕੱਲ ਪਰਸੋਂ ਦੇ, ਪਤਾ ਨਹੀਂ ਕੀ ਚੱਕਰ ਆ। ਮਨਾਈਏ ਤੇ ਕਿਹਨੂੰ ਨਾ ਮਨਾਈਏ, ਗੁੱਸਾ ਹੀ ਬੜਾ ਲੋਕਾਂ 'ਚ। ਆਪਾਂ ਬਣਾਉਣੀ ਨਹੀਂ ਕਰਨੀ ਵੀਡੀਓ, ਆਪਾਂ ਇੱਧਰ ਉੱਧਰ ਬਣਾ ਲੈਣੀ ਕਰਨੀ ਲੋਕਾਂ ਦੀ। ਨਹੀਂ ਬੁਲਾਇਆ, ਤੁਹਾਨੂੰ ਨਹੀਂ ਬੁਲਾਇਆ ਮੈਂ, ਤੁਹਾਨੂੰ ਬੁਲਾ ਕੇ ਆਪਾਂ ਕਿੱਥੇ ਜਾਣਾ? ਆਪਾਂ ਗੱਡੀ ਦੀ ਵੀਡੀਓ ਬਣਾ ਲੈਣੀ ਕਰਨੀ ਆ, ਗੱਡੀ ਦੀ, ਸਕੂਟਰੀ ਦੀ, ਘਰ ਦੀ, ਆਪਾਂ ਵਿੱਚ ਲੈਣਾ ਨਹੀਂ ਕਰਨਾ ਤੁਹਾਨੂੰ।
ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਨਾਲੇ ਕਹਿੰਦਾ ਏਦਾਂ ਕਰਦਾ ਨਾਲੇ।
ਕੀ ਕਰਨਾ ਫਿਰ ਹੁਣ?
ਕਰਕੇ ਆ ਜਾਣਾ ਹਲੇ।
ਬੁਲਾਉਣਾ ਤੇ ਪੈਂਦਾ ਹੀ ਆ ਨਾ ਹੁਣ। ਅੱਛਾ, ਸੁਣਾਤਾ, ਮਾਰਤਾ ਮਿਹਣਾ।
ਮਿਹਣਾ ਕੀ ਮਾਰਨਾ?
ਬਹੁ, ਹੇਅਰ ਸਟਾਈਲ ਬਹੁਤ ਸੋਹਣਾ ਤੇਰਾ। ਕਿਆ ਬਾਤ ਆ। ਹਾਏ, ਹੈ ਕਿ ਨਹੀਂ ਟੌਰ ਮੁੰਡੇ ਦੀ ਪੂਰੀ। ਸਾਬੀ ਜਣੀ ਚੌਲ ਲੈਣ ਗਏ ਆ ਅੰਦਰ। ਜਿਮ ਤੋਂ ਆ ਕੇ ਸਾਰੀ ਦਿਹਾੜੀ ਘਰੇ ਹੀ ਲੰਘ ਜਾਂਦੀ ਹੈ ਬਾਊ।
ਬਿਲਕੁਲ, ਬਿਲਕੁਲ।
ਗਰਮੀ ਚ ਨਹੀਂ ਯਾਰ ਨਿਕਲਣ ਨੂੰ ਦਿਲ ਕਰਦਾ।
ਤੁਹਾਡਾ ਇਹ ਕਮਰਾ ਬਹੁਤ ਠੰਡਾ ਯਾਰ, ਪਤਾ ਨਹੀਂ ਲੱਗਦਾ, ਪਰ ਬਾਹਰ ਜਿਹੜੇ ਹਾਲਾਤ ਨੇ ਗਰਮੀ ਦੇ, ਪੁੱਛੋ ਕੁਛ ਨਾ ਜੀ। ਬਸ ਪਰ 15 ਤੋਂ 18-20 ਦਿਨ ਔਖੇ ਆ, ਫਿਰ ਜੋ ਕਣਕਾਂ ਵੱਢੀ ਜਾਣੀਆਂ, ਫਿਰ ਮੋਟਰਾਂ ਚੱਲ ਪੈਣੀਆਂ।
ਫੇਰ ਨਹਾਉਣਾ।
ਫਿਰ ਨਹਾਈ ਜਾਣਾ, ਫਿਰ ਥੋੜਾ ਜਿਹਾ ਮਨ ਨੂੰ
ਸਕੂਨ ਮਿਲ ਜਾਣਾ ਹੈ, ਸੰਤੁਸ਼ਟੀ ਮਿਲਣੀ।
ਹੋ ਸਕਿਆ ਅਸੀਂ ਧਰਮਸ਼ਾਲਾ ਵੀ ਨਹਾਉਣ ਜਾਈਏ, ਸੁੱਖ ਨਾਲ ਸੁੱਖੀ ਆ।
ਸਾਰੇ ਪਾਸੇ ਘੁਮਾਵਾਂਗੇ।
ਮਕਲੋੜਗੰਜ ਦੀ।
ਸੁੱਖਣਾ ਤੇ ਬੜੀਆਂ ਸੁੱਖੀਆਂ ਸੀ, ਪੂਰੀਆਂ ਨਹੀਂ ਹੋਂਦੀਆਂ ਕਿਸੇ ਪਾਸੇ।
ਤੇ ਮਕਲੋੜਗੰਜ ਜਾਵਾਂਗੇ। ਤੇ ਅਸੀਂ ਉੱਥੇ ਵੀ ਨਹਾ ਕੇ ਆਵਾਂਗੇ।
ਨਹੀਂ, ਜਾਵਾਂਗੇ, ਹੁਣ ਜਾਵਾਂਗੇ। ਆਹ ਆ ਗਿਆ ਈ ਓ।
ਰੋਟੀ ਪਾਣੀ ਤਾਂ ਸਾਡੇ ਘਰੋਂ ਚੱਲਦਾ ਵਿਚਾਰੇ ਦਾ।
ਨਹੀਂ, ਨਹੀਂ, ਕੋਈ ਗੱਲ ਨਹੀਂ ਭਰਾ ਯਾਰ। ਮੈਂ ਕੀ ਕਹਿਣਾ ਭਰਾ, ਮੇਰੇ ਨਾਲ ਤੇ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਤਾਂ।
ਇਹਦੀ ਮੈਨੂੰ ਮਿਹਣੇ ਮਾਰਦਾ।
ਹਾਂ, ਜਿਹੜੇ ਮੈਂ ਲੈ ਕੇ ਜਾਵਾਂ ਫੋਨ, ਓਹਲੇ ਭਰਾਵਾ ਕੋ ਨਾ ਕੋ ਕਹਿਣ ਲੱਗ ਪੈਂਦੀ ਇਹਦੇ ਨਾਲ। ਮੈਂ ਵੀਡੀਓ ਬਣਾਉਣੀ ਨਹੀਂ ਹੁਣ ਇਹਦੇ ਨਾਲ, ਬੜਾ ਗੁੱਸਾ ਕਰਕੇ ਬੈਠੀ ਆ। ਹਟ ਜਾ। हमारी आपके साथ दोस्ती है, तुम दोस्ती को तोड़ती हो। दवाई भी आ जाएगी तुम्हारी, सब कुछ आ जाएगा। आज रात तुम दवाई लेकर ही सोगी, ये मेरा वादा है। कोई बात नहीं, आगे भी दवाई आती है। तुम टेंशन क्यों लेती हो? मायूस क्यों बैठी हो? कोई प्रॉब्लम है? फिर क्या है?
ਕੁਛ ਨਹੀਂ।
नहीं, बताओ ना, कोई बात करो ना।
ਕੁਛ ਨਹੀਂ।
बात करेंगे तो पता लगेगा।
ਕੋਈ ਨਹੀਂ।
कुछ भी नहीं, कुछ तो है।
ਨਹੀਂ, ਨਹੀਂ।
ਦੱਸੋ ਕੀ ਗੱਲ ਆ?
ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਵੀਂ ਤਾਜ਼ੀ?
ਨਾ ਤਾਂ ਨਵੀਂ ਤਾਜ਼ੀ ਕੀ ਆ, ਮੈਂ ਇੱਥੇ ਅੰਦਰ ਅੱਜ ਇੱਥੇ ਆ ਪਈ, ਕੋਠੇ ਤੇ ਪਈ ਹੋਈ।
ਵਧੀਆ ਸਗੋਂ ਕੋਠੇ ਤੇ ਨਹੀਂ ਇੱਥੇ।
ਕੋਠੇ ਬਗੈਰ ਨਹੀਂ ਮੈਨੂੰ ਚੈਨ।
ਨਹੀਂ ਚੈਨ ਆਉਂਦਾ? ਤੇ ਚੱਲ।
ਐਵੇਂ ਅੱਜ ਕਦੀ ਉੱਧਰ, ਕਦੀ ਉੱਧਰ।
ਤੇ ਉੱਪਰ ਵੀ ਤੇ ਉਦਾਂ ਹੀ ਆ, ਉੱਪਰ ਕੀ ਆ?
ਉੱਤੇ ਮੈਨੂੰ ਏਦਾਂ ਨਾ ਚੁੱਪ ਕਰਕੇ ਪੈ ਜਾਣਾ ਜਾ ਕੇ, ਆਰਾਮ ਨਾਲ ਦੇਖਣਾ।
ਮਤਲਬ ਇੱਥੇ ਤੈਨੂੰ ਸਤਾਈ ਦਾ ਸੀ?
ਨਹੀਂ, ਨਹੀਂ, ਸਤਾਉਂਦੇ ਤਾਂ ਨਹੀਂ ਗੇ।
ਹਾਂ।
ਸਤਾਉਂਦੇ ਨਹੀਂ, ਉੱਦਾਂ ਹੀ ਚੈਨ ਜਿਹਾ ਨਹੀਂ ਤੇ ਦਿਲ ਨੂੰ, ਪਤਾ ਨਹੀਂ ਕੀ ਗੱਲ ਆ।
ਮਤਲਬ ਕੋਠਾ ਹੀ ਵਧੀਆ ਲੱਗਦਾ।
ਕੋਠੇ ਤੇ ਏਦਾਂ ਨਾ ਠੰਡ ਹੈ ਨਹੀਂ, ਇੱਥੇ ਅੰਦਰ ਠੰਡ ਬੜੀ ਵੇ, ਇੱਥੇ ਉੱਠ ਖੜੇ ਬੈਠੇ ਆਵੇ, ਠੰਡ ਲੱਗਦੀ ਅੰਦਰ, ਅੰਦਰ ਵੜਨ ਨੂੰ ਜੀ ਨਹੀਂ ਕਰਦਾ।
ਚੱਲ ਕੋਠੇ ਤੇ ਬਹਿ ਜਾ ਕਰ ਘੜੀ ਫਿਰ।
ਆਹੋ, ਨਾਲ ਚੜ੍ਹ ਜਾਂਦੀ ਇੰਨਾ ਕੁ, ਉਹਦਾ ਪਰ ਹੀ ਨਹੀਂ ਹੁੰਦਾ ਗਾ।
ਆਹੋ, ਚੜ੍ਹ ਜਾ।
ਲੱਕ ਤਾਂ।
ਕਾਹਦੀ ਲਿਆਉਣੀ ਦਵਾਈ, ਦੱਸ?
ਉਹ ਦਵਾਈ ਤਾਂ ਬਥੇਰੀ ਆ, ਇੱਕ ਤਾਂ ਓਦਾਂ ਮੁੱਕੀ ਆ ਉਹ ਗੋਲੀਆਂ ਜਿਹੜੀਆਂ ਹਾਰਟ ਦੀਆਂ, ਉਹ ਦੋ ਵਾਰ ਤਿੰਨ ਪਤਾ ਨਹੀਂ ਦੀਆਂ।
ਅੱਛਾ।
ਅੱਖਾਂ ਦੀ ਹੈ ਵੀ, ਅੱਖਾਂ 'ਚ ਰਾਤੀਂ ਪਾਇਆ ਨਹੀਂ, ਹੈ ਹੀ ਨਹੀਂ ਕੋਈ।
ਕੀ ਅੱਖਾਂ 'ਚ ਕੀ ਡ੍ਰੌਪ?
دارو؟
آہو۔
اچھا۔
اوہ فیر رکھی ڈبی، اوہدے نال دی لیاؤنی۔
ہور؟
تے آہ لک دکھدا بڑا۔
لک لئی وی گੋਲੀਆਂ ਲਿਆ ਦਾਂ؟
پتا نئیں کی دیندا ہن فیر تاں۔
چل لیا دیندا، کوئی چکر۔
اج تاں میں درداں دی گولی وی کھادی، پر اوہدے نال فرق نئیں پیا۔
کوئی گل نئیں، لیا داں گا میں۔
کوئی گل نئیں۔
ٹینشن نئیں لینی۔
ہاں، توں سنا۔
بس ودھیا، کرپا تیری۔ باؤ دی سیوا لیندے ہوئے۔ باؤ، ایہہ بھلنیاں تینوں چیزاں؟ دیکھ کنی ٹھنڈ دے وچ لوایا تینوں کم کرن۔ ایہہ ساڈے پنڈ دا کاکا باس آ، کاکا باس۔ کاکے باس کیسے؟
اپر چڑھو 2 منٹ لا۔ جا کے، جا کے اپر چڑھ یار، اک منٹ۔ اپر چڑھ۔
کاکے کرا دے یار، ساڈے نال ماڑا جیہا پلا لاہ دے۔ سالا بہانہ تے کوئی سواد دا مار دے۔ او بہانہ تے کوئی سواد دا مار دے، کہندا پیگ لاؤن the time ہویا میرا۔ او بھین، بہانہ ای کوئی سواد ਦਾ ਦੱਸ کے۔
بہانہ یار، جیہڑی گل سچ آ، اوہ سچ، بہانہ کی دساں میں بھین دے۔ ہور میں کہواں کمبائن لگی آ۔
لا لا، لا لا پیگ پا، تیرا ٹائم ہو گیا، لا لا، لا۔ ہاں، نئیں نئیں، تیرا بندا اے لیا۔
گھر تے آ۔
اوہ بہانہ مینوں کیہڑا ماریا، کہندا پیگ لاؤن the time ہو ਗਿਆ ਮੇਰਾ۔
اپر چڑھ چاچا، اپر چڑھ یار۔
چل چل۔ ہن ایہہ کنے چر دا بھا جی؟ 2.5 سال دا؟ اچھا، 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 ودھیا۔ پیندا پوندا تاں نئیں؟
لاڈی نے لیا کے دتے۔
ایدھر دیکھ پجامے کاکا۔
ہیلو بیٹا۔
یار ایدھر ہو یار، ہیلو بیٹا۔
میں کیہا دیکھ لین دے یار۔
چک لے، ایہنے کہنا گودی چ۔
نئیں نئیں۔ ہیلو۔ جاندا ای بھجیا۔ دیکھو طوفان۔ طوفان نے تے ہنیری لیاتی آ۔ ہنے اجے نا جلے اسیں مڑن لگے، اولے شروع ہویا۔ آہو، درختاں درختاں دا اوکھا ہو جاندا، ڈگن ڈُگن لگ پیندے آ ہنیری دا۔ کئی واری ڈاہنے کچے ہوئے ہوندے آ۔ آہ ایہناں دے بوٹا ایہناں نے لا تا، ایہناں نوں کہنا بھائی وڈھا دیو، ایہہ وڈا ہو گیا، فیر ایہنے نقصان کرنا آ۔ بڑا تن جی دا۔ اوہ بلے، بہت طوفان تیز آ بئی۔ آہ کی ڈگیا؟ میں آؤنی آ جتھے تیرے ورگے میرے نال ناراض رہندے، ہنیری آؤنی آ۔
نئیں، لوکی دیکھ لے بئی کنکاں وڈھن ڈئے تاں رب دا حال دیکھ۔
یار، رب دا کی، ਰੱਬ ਦੀ ਮਰਜ਼ੀ اے ਬੀਬੀ، کچھ وی کر سکدا۔ کلجگ ਤੇ ਆਇਆ ਪਿਆ۔ تے پرماتما وی فیر اپنا، کی کہندے آ، پرکوپ دسدا اے نا۔ ہاں جی استاد، تسیں دسو۔ ہاں جی۔
ہاں جی، اج میری بھین دے۔
ہاں جی۔ ہنیری پینی اے پت، ہنیری تے پاؤنی آ، ہنیری تے پاؤنی آ علاقے چ آپاں۔ ہوئی مٹی۔
ਇਹ ਆ ਹਨੇਰੀ ਦੀ ਹੈ ਨਾ। اک ਆਹ ਰੋਡ ਦਾ جیہڑا ਬੱਟੇ ਜਿਹੇ ਪਾ ਤੇ ਆ, ਨਿਰਾ ਘੱਟੇ ਦਾ ਘਰ ਕਰਤਾ ਕੁੜੀ ਆ ਸਾਡੇ ਘਰ ਮੂਹਰੇ। ਆਹ ਜੇਹੜੇ ਬੱਟੇ ਜਿਹੇ ਪਾ ਤੇ ਆ। ਆਹ, ਉਹ ਸੜਕ ਠੀਕ ਆ ਤੇ ਨਿਰਾ ਘੱਟਾ। ਆਹ ਬੱਟੇ ਪਤਾ ਕਿੱਦਾਂ ਵੱਜਦੇ ਆ? ਜਦੋਂ ਕੋਈ ਬੱਸ ਲੰਘੇ ਨਾ, ਬੱਟਾ, ਇੱਕ ਦਿਨ ਮੈਂ ਲਾਗੇ ਖੜਾ, ਬੱਟਾ ਵੱਜ ਕੇ ਏਦਾਂ ਨਿਕਲਿਆ। ਹੈਂ? ਮੈਂ ਬਹੁਤ ਤੇਜ਼ ਹਵਾ ਆ, ਹਨੇਰੀ ਇੰਨੀ ਤੇਜ਼ ਆ, ਮੈਂ ਤੁਹਾਨੂੰ ਕੋਠੇ ਤੇ ਚੜ੍ਹ ਕੇ ਦਿਖਾਉਣਾ ਆ। ਓਕੇ ਹੋਈਆਂ ਪਈਆਂ ਗੱਲਾਂ। ਮੈਂ ਸ਼ੁਕਰ ਕਰੋ ਟਾਈਮ ਨਾਲ ਘਰ ਪਹੁੰਚ ਗਿਆ ਲੈ ਕੇ ਮਨਪ੍ਰੀਤ ਹੋਣਾਂ ਨੂੰ, ਪਰ ਆਹ ਦੇਖੋ। ਓ ਹੋ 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 ਹੋ, ਕਿਆ ਹੀ ਬਾਤਾਂ। ਆਹ ਥੱਲੇ ਘੱਟਾ ਵੇਖਿਓ ਕਿੱਦਾਂ ਉਹ ਕਮਰੇ ਦੇ ਵਿੱਚ। ਉਹ ਥੱਲੇ ਬਾਹਰ ਆ ਮਿੱਟਾ ਜੇਹੜਾ ਰੋਡ ਤੇ ਬੱਥਰੀ ਪਾ ਤੀ ਆ ਨਾ, ਇਹ ਤੇ ਨਿਰਾ ਹੀ ਕੰਮ, ਇਹ ਤੇ ਗਲਤ ਕੰਮ ਕਰ ਛੱਡਿਆ ਆ। ਉਹ ਚੰਗਾ ਨਹੀਂ ਨਾ ਹੈਗਾ, ਗਰਮੀਆਂ ਦੇ ਵਿੱਚ ਬਹੁਤ ਮੰਦਾ ਇਹਦਾ। ਬੱਲੇ। ਆ ਬੰਦ ਕਰਦਾਂ ਦਰਵਾਜ਼ਾ। ਆਹੋ, ਉੱਪਰ ਤੇ ਕਿਹੜਾ ਕਿਸੇ ਨੇ ਪੈਣਾ ਹੁਣ। ਲਓ ਜੀ, ਜਦੋਂ ਦੇ ਗਏ ਆ ਤੇ ਇੱਥੇ ਵੀ ਕੋਈ ਨਹੀਂ ਪਿਆ। ਗਰਮੀਆਂ 'ਚ ਉੱਪਰ ਗਰਮੀ ਹੁੰਦੀ ਆ, ਫਿਰ ਤਾਂ ਕਰਕੇ ਉੱਪਰ ਨਹੀਂ ਕੋਈ ਫਿਰ ਰਹਿੰਦਾ। ਹੋ ਜਾਓ ਭਰਾਵਾ। ਚੱਲੀਏ ਥੱਲੇ। ਉਹ ਭਰਾਵਾ ਨਰਿੰਦਰਾ ਦੇ ਗਏ ਸੀ ਉੱਥੇ, ਓਹਲੇ ਆ ਜਾਂਦਾ, ਉੱਪਰ ਘਰ ਆ ਉਹਦਾ। ਇਹ ਰਾਤ ਖੰਘਦਾ ਬਹੁਤ ਆ। ਆ ਜਾਓ ਗਾ ਥੱਲੇ ਹੁਣ ਤੁਸੀਂ। ਟੈਂਕੀ ਭਰੀ ਹੋਈ। ਲਓ ਜੀ, ਥੱਲੇ ਜਾ ਕੇ ਕਰੀਏ ਗੱਲਬਾਤ, ਉੱਪਰ ਤੇ ਅੱਖਾਂ 'ਚ ਘੱਟਾ ਹੀ ਘੱਟਾ ਹੋ ਗਿਆ। ਇਹ ਹਾਏ।
ਅਰੇ ਗੱਡੀ।
ਮੀਂਹ ਆ ਗਿਆ ਬਾਹਰ। ਜਸਮਨ, ਰੇਨ ਆ ਗਈ ਬਾਹਰ, ਆ ਜਾਓ ਦੇਖ ਕੇ ਆਈਏ। ਆ ਜਾਓ, ਆ ਜਾਓ, ਆ ਜਾਓ, ਉਹ ਡੈਡੀ ਆ ਗਏ।
ਡੈਡੀ!
ਹਾਂ ਜੀ ਪੁੱਤੂ।
ਇੱਧਰ ਆ ਜਾਓ।
ਆ ਗਏ, ਆ ਗਏ ਕਾਕੇ।
ਆ ਗਿਆ ਮੀਂਹ? ਤੇ ਪਹਿਲਾਂ ਹੀ ਆ ਜਾਣਾ ਚਾਹੀਦਾ ਸੀ ਜਿੰਨਾ ਘੱਟਾ। ਓਹੋ, ਰੇਤਾ, ਰੇਤਾ ਤੇ ਮੈਂ ਦੇਖ, ਵੇਖੋ ਜੀ ਰੇਤਾ ਤੇ ਘੱਟਾ, ਹਨੇਰੀ ਘੱਟਾ। ਅੱਜ ਤੇ ਕਹਿਰ ਹੀ। ਲਓ, ਓਹੋ, ਬਸ ਬਿਜਲੀ ਕੜਕਦੀ ਐ ਪੂਰੀ। ਮੀਂਹ ਠੀਕ ਆ ਬਈ, ਮੀਂਹ ਠੀਕ ਆ। ਦੇਖ ਲਾ, ਅੱਜ ਤੂਫਾਨ ਦੋ ਆਏ ਇਕੱਠੇ। ਇੱਕ ਤੂੰ ਉਧਰੋਂ ਆਈ ਗੱਡੀ ਦੇ ਵਿੱਚ, ਉਧਰੋਂ ਆਹ ਤੂਫਾਨ, ਤੇ ਮੈਂ ਕਹਿਨਾ ਵੀ ਕਿੱਦਾਂ ਸਾਂਭੇ ਮੈਨੂੰ ਹੀ ਪਤਾ।
ਕੀ ਗੱਲ ਏ?
ਹੈਂ?
ਕੀ ਗੱਲ ਏ?
ਗੱਲ ਕੀ, ਗੱਲ ਜੋ ਹੋ ਗਈ ਉਹ ਤੈਨੂੰ ਪਤਾ ਹੀ ਆ ਹੁਣ।
توں وی طوفان آ، توں تاں ایہدے نالوں وی تگڑا طوفان آ۔ میری بی بی کتھے آ؟ jasman ਡਰਦਾ ਤੇਰੇ ਤੋਂ۔
نہیں پت، میرے کوئی ڈردا۔
کداں، ٹھیک آ؟ دوائی لیندی آ؟
کیہنے لیاؤنی دوائی؟
ڈیڈی نے۔ ایڈی چلاک توں۔
تے میں کہیا تیری دوائی دا۔
میری ممی تیرے لاگے سوں جاندی آ۔
آہو۔
تے کوئی پرابلم تاں نہیں کوئی، کسے گل دا چکر تاں نہیں؟
ہے مینوں کاہدی۔
اوہ وچاری غریبنی جیہی ایہہ پے جاندی تیرے لاگے۔
مینوں سماں چنگا میرے لاگے پے۔
چنگا نہیں آ، ہے تے توں وچوں وچ پریشان، ہے تے وچوں وچ پریشان آ۔
نہ، نہ، نہ۔
پر ہن کریے کی؟
میں کلی نے ایتھے کی کرنا دس، ہیں؟
ہیں؟
میں سماں کہندی میرے لاگے کوئی ہووے تے مینوں تاں چنگا۔
ہیں، گل بات کردی ہوندی کوئی ممی ساڈی؟
گل گل نہیں کردی کوئی۔
ایہہ نہیں کردی کوئی۔ ایہنوں اس
اج ایداں کیتیاں دو کئی گلاں۔
اچھا، کی گلاں کیتیاں؟
آہو۔
کی ہیں؟
بارش آ گئی ہے۔
بارش بی بی، ٹھنڈا موسم ہو گیا، پر گھٹے نے پہلاں بہت جلوس کڈھیا۔
کنک پت پکی آ۔ ہن بابے اگاڑی ایہہ سماں ہتھ جوڑو۔
صحیح گل آ۔
تے بابا جی، ہن تاں مونہہ آئی روزی آ۔
نہیں، نہیں، کوئی، او بی بی۔
6 مہینے ہو گئے دیکھدیاں نوں۔
ایہہ ساریاں دے نال آ، ایہہ پرماتما نے جتھے رکھنا نا۔
اسیں کہندے ساریاں دا بھلا کرے مہاراج۔
ہاں، نہیں، نہیں، کوئی گل نہیں اے۔ چلو ہن۔
اچھا، اوہدے ہتھ چ آ۔
ہاں، ہنیری سگوں نہ وگے، مینہ اجے پے جے تے مینہ دا کوئی اینا نقصان نہیں۔
مینہ دا نہیں کوئی وی۔
ہنیری دا نقصان آ۔
ہنیری دا تے این دا نقصان اے۔
ہاں۔
ہنیری وگی جیہڑی۔
تے کی رب نوں کی فریاد کرنا چاہوں گی؟
کنکاں پکیاں تاں ٹھاہ ہو جاندیاں۔
کردے ارداس بینتی کساناں لئی، جٹاں لئی کردے بینتی، زمینداراں لئی۔
ہاں جی، ہاں جی، ہاں جی۔
کی کہنا چاہیں گے؟ بول، کر ارداس پرماتما اگے۔
میں تاں کہندی پرماتما اگاڑی ارداس کرنی اے۔
ہاں۔
کہ مہاراج
وی زمینداراں دیاں فصلاں گھرو گھری چل جان۔
ہاں، بس، بس۔
سکھی ساندی، کسے دا کوئی نقصان نہ ہووے۔
جی، ایہہ مونہہ آئی روزی آ، 6 مہینے زمیندار دیکھدا رہندا۔
صحیح گل۔
تے آہ ہن چار پیسے وٹنے زمیندار۔
صحیح گل آ، صحیح گل آ۔ ایہہ گل بی بی دی واقعی، ایہہ بندے نوں، اوہنوں پتا آ جیہڑا زمیندارا کردا آ، ہنا، جیہڑا
نوکریاں والے تاں مہینے دے مہینے پیسے بندے آ۔
ہاں، تے زمیندار دا۔
ایہناں زمیندار نال 6 مہینے دیکھنا۔
صحیح گل آ، ایہہ گل سیانی آ۔
ہیں؟
چلو، مالک بھلی کروگا، کوئی گل نہیں۔ ایہہ بدل کداں گڑکدا آ۔
ہور ایہہ تاں چنگا۔
ایہہ میرے حساب نال توں میرے نال ماڑی کیتی کوئی، تاں مینہ آیا اج۔
تیرے نال؟ میں؟
آہو۔ ہویا ایداں ای آ کچھ۔
ماڑی کاہنوں کرنی؟
ایہہ پیار نہیں کوئی، پیار دا مینہ نہیں ہیگا۔
پیار، توں وی کھڑوا کھڑوا بولدا، میں تاں ٹھیک ای آں۔
میں تاں نہیں کھڑوا بولدا، میرے چ تاں پیار ای بڑا آ۔
پیار نال بولو، پیار نال۔ ساریاں نال پیار رکھو۔
پکی گل آ؟
ہاں، ساریاں نال پیار رکھو، ماڑی نہ کسے نوں کہو۔ جے چنگی نہیں نا گل ہوندی، تاں ماڑی نہ کسے نوں کہو۔
میں تے پنڈ چ وگاڑی پئی آ پوری۔
نہیں، نہیں، ٹھیک آ، ودھیا۔ پنڈ چ وگاڑی ہوئے، تیرے مگر مگر کاہنوں پھرن لوکی فیر۔
آہ گل کیتی بی بی نے۔
ہاں۔
بی بی، پیار ای کمایا جٹ نے وی، تینوں پتا ای۔
ایہہ تاں اپنی لوڑ نوں آ تاں۔
میرا سبھاء ای ایداں دا آ، ہیں۔
اوہ مینوں پتا سارا، جیہڑی لوڑ نوں آؤندے، مینوں سارا پتا۔